ਅੱਗੇ ਜੇ ਸੱਚੀ ਉਹਨਾਂ ਨੂੰ ਪੰਜਾਬੀ ਪੜ੍ਹਨੀ ਆਉਂਦੀ ਹੋਵੇ, ਕੋਈ ਸਾਡਾ ਬੰਦਾ ਸਿਰ ਫਿਰਿਆ ਸਮਝਾ ਦੇਵੇ ਵੀ ਆਹ ਵੇਖੋ, ਇਹਨਾਂ ਕਾਰਾਂ ਮਗਰ ਲਿਖਾਇਆ, ਗੋਰੇ ਖੰਘੇ ਸੀ, ਇਸੇ ਕਰਕੇ ਟੰਗੇ ਸੀ। ਉਹ ਟੰਗ ਟੰਗ ਹੀ ਘਲਾਉਣ ਉਧਰੋਂ ਜਹਾਜ਼ ਦੇ ਪਹੀਆਂ ਨਾਲ ਉਧਰੋਂ, ਵੀ ਚਲੋ ਦਫਾ ਹੋ ਆਪਣੇ ਦੇਸ਼ ਨੂੰ, ਵੀ ਸਾਡੇ ਬਾਰੇ ਇਦਾਂ ਬੋਲਦੇ ਜੇ।
ਭਾਈ ਸਰਬਜੀਤ ਸਿੰਘ ਧੂੰਦਾ ਨੇ 2018 ਦੇ ਵਿੱਚ ਹੀ ਦੱਸ ਦਿੱਤਾ ਸੀ ਵੀ ਭਾਈ ਫੁਕਰੀਆਂ ਨਾ ਮਾਰਿਆ ਕਰੋ। ਉਦੋਂ ਨਾ ਇੱਕ ਬਹੁਤ ਟ੍ਰੈਂਡ ਚੱਲਿਆ ਸੀ, ਗੋਰੇ ਖੰਘੇ ਸੀ ਤਾਂ ਹੀ ਉਹ ਟੰਗੇ ਸੀ। ਤੇ ਭਾਈ ਸਰਬਜੀਤ ਧੂੰਦਾ ਨੇ ਕਿਹਾ ਵੀ ਭਾਈ ਫੁਕਰੀਆਂ ਨਾ ਮਾਰਿਆ ਕਰੋ, ਏਦਾਂ ਦੀਆਂ ਗੱਲਾਂ ਨਾ ਕਰਿਆ ਕਰੋ। ਬੜੀ ਕਮਾਲ ਦੀ ਗੱਲ ਕਹੀ ਸੀ। ਜੇ ਸਾਡੇ ਲੋਕ ਉਹ ਮੌਕੇ ਮੰਨ ਜਾਂਦੇ, ਆਹ ਫੁਕਰੀਆਂ ਮਾਰਨ ਦੇ ਜਿਹੜੇ ਨਤੀਜੇ ਆਪਾਂ ਭੁਗਤੇ ਆ, ਜੋ ਆਪਾਂ ਮਤਲਬ ਗਾਣਿਆਂ ਦੇ ਵਿੱਚ ਹੋਰ ਪਤਾ ਨਹੀਂ ਕੀ ਕੀ ਕਰੀ ਜਾਂਦੇ ਆ। ਆਹ ਸੁਣਿਓ ਬੜੇ ਕਮਾਲ ਦੀ ਵੀਡੀਓ।
ਆਹ ਗੋਰੇ ਖੰਘੇ ਸੀ, ਕਾਰਾਂ ਮਗਰ ਲਿਖਿਆ, ਇਸੇ ਕਰਕੇ ਟੰਗੇ ਸੀ। ਹੁਣ 30-30 ਲੱਖ ਲਾ ਕੇ ਉਹਨਾਂ ਦੇ ਕੋਲ ਕੀ ਲੈਣ ਜਾਣਾ, ਤੁਸੀਂ ਟੰਗੇ ਸੀ। ਬੋਲੋ ਜੀ। ਜੇ ਸੱਚੀ ਉਹਨਾਂ ਨੂੰ ਪੰਜਾਬੀ ਪੜ੍ਹਨੀ ਆਉਂਦੀ ਹੋਵੇ, ਕੋਈ ਸਾਡਾ ਬੰਦਾ ਸਿਰ ਫਿਰਿਆ ਸਮਝਾ ਦੇਵੇ ਵੀ ਆਹ ਵੇਖੋ, ਇਹਨਾਂ ਕਾਰਾਂ ਮਗਰ ਲਿਖਾਇਆ, ਗੋਰੇ ਖੰਘੇ ਸੀ, ਇਸੇ ਕਰਕੇ ਟੰਗੇ ਸੀ। ਉਹ ਟੰਗ ਟੰਗ ਹੀ ਘਲਾਉਣ ਉਧਰੋਂ ਜਹਾਜ਼ ਦੇ ਪਹੀਆਂ ਨਾਲ ਉਧਰੋਂ, ਵੀ ਚਲੋ ਦਫਾ ਹੋ ਆਪਣੇ ਦੇਸ਼ ਨੂੰ, ਵੀ ਸਾਡੇ ਬਾਰੇ ਇਦਾਂ ਬੋਲਦੇ ਜੇ। ਪਤਾ ਨਹੀਂ ਕਿਹੜੇ ਸਟਿੱਕਰ ਅਸੀਂ ਲੈਂਦੇ ਵੀ ਗੋਰੇ ਖੰਘੇ ਸੀ। ਅੱਛਾ, ਗੋਰੇ ਕੱਢ ਕੇ ਕੀ ਮੱਥੇ ਮੜ੍ਹਿਆ ਤੁਹਾਡੇ? ਬੋਲੋ ਜੀ, ਦੱਸੋ, ਜੇ ਗੋਰਾ ਕੱਢਿਆ ਤੇ ਕੀ ਲੈ ਆਂਦਾ ਤੁਸੀਂ? ਜੇ ਗੋਰੇ ਮਾੜੇ ਸੀ, ਕੱਢ ਦਿੱਤੇ ਤੁਸੀਂ, ਕੱਢ ਦਿੱਤੇ ਨਾ, ਹੁਣ ਫੇਰ ਤੁਰੇ ਜਾਂਦੇ ਉੱਥੇ ਆਪਾਂ। ਫੇਰ ਗੋਰਿਆਂ ਨੂੰ ਜੇ ਕਿਸੇ ਨੇ ਇਤਿਹਾਸ ਚੇਤੇ ਕਰਾਤਾ ਵੀ ਇਹਨਾਂ ਤੁਹਾਨੂੰ ਕੱਢਿਆ ਸੀ, ਹੁਣ ਕੱਢੋ ਇਹਨਾਂ ਨੂੰ, ਇੱਥੇ ਤੇ ਜਗ੍ਹਾ ਹੀ ਨਹੀਂ ਮਿਲਣੀ ਆਪਾਂ ਨੂੰ ਬਹਿਣ ਨੂੰ। ਮਿਲਣੀ ਪਿਆਰੇ? ਬੋਲੋ ਪਿਆਰਿਓ। ਫਿਰ ਤੇ ਆਹ ਸਾਧਾਂ ਦੇ ਡੇਰਿਆਂ ਦੇ ਬਨੇਰਿਆਂ ਬਨੂਰਿਆਂ ਤੇ ਬਹਿ ਕੇ ਰਾਤਾਂ ਕੱਟਣੀਆਂ ਪੈਣੀਆਂ, ਕਿਉਂਕਿ ਆਬਾਦੀ ਜਿੰਨੀ ਕੁ ਆਪਣੀ, ਜੇ ਸਾਰੇ ਘੱਲ ਦੇਣ ਕੈਨੇਡਾ, ਅਮਰੀਕਾ, ਇਟਲੀ, ਫਰਾਂਸ, ਜਾਪਾਨ, ਸਭ ਕਹਿਣ ਵੀ ਆਪੋ ਆਪਣੇ ਦੇਸ਼ ਨੂੰ, ਆਪਣੇ ਦੇਸ਼ ਚਲੋ ਭਾਈ, ਮੇਰੇ ਖਿਆਲ 'ਚ ਫਸ ਫੁਸ ਕੇ ਖਲੋਣਾ ਹੀ ਆ, ਬਹਿਣ ਨੂੰ ਵੀ ਜਗ੍ਹਾ ਨਹੀਂ ਮਿਲਣੀ ਆਪਾਂ ਨੂੰ ਤੇ। ਬੋਲੋ ਪਿਆਰੇ। ਤੇ ਸਾਡੇ ਸਟਿੱਕਰ ਲਾਉਣ ਲੱਗਿਆਂ ਨਹੀਂ ਸੋਚਦੇ ਵੀ ਆਹ ਸਟਿੱਕਰ ਲਾ ਰਹੇ ਦੀ, ਇਹਦੇ ਕੋਈ ਅਰਥ ਬਣਦੇ ਆ? ਕਾਰਾਂ ਮਗਰ ਲਿਖਿਆ ਹੁੰਦਾ ਇਦਾਂ, ਗੋਰੇ ਖੰਘੇ ਸੀ, ਇਸੇ ਲਈ ਟੰਗੇ ਸੀ। ਤੇ ਆਈਲੈਟਸ ਕਰਕੇ ਨੂੰਹ ਲੱਭਦੇ ਆ, ਪੁੱਤ ਘੱਟ ਪੜ੍ਹਿਆ, 15 ਲੱਖ ਲਾ ਦਾਂਗੇ, ਨੂੰਹ ਨੇ ਕਿਤੇ ਆਈਲੈਟਸ ਕੀਤਾ ਹੋਵੇ, ਕਿਤੇ 6.5 ਬੈਂਡ ਹੋਣ ਇਦਾਂ। ਤੁਸੀਂ ਤੇ ਟੰਗੇ ਸੀ, ਤੁਸੀਂ ਹੁਣ ਉੱਥੇ ਕੀ ਲੈਣ ਜਾਣਾ? ਪਰ ਤੁਹਾਨੂੰ ਨੂੰਹ ਲੱਭਦੇ ਫਿਰਦੇ ਹੁਣ, ਪੜ੍ਹੀ ਲਿਖੀ ਚਾਹੀਦੀ ਹੈ ਜਿਹੜੀ ਸਾਡੇ ਪੁੱਤ ਨੂੰ ਵੀ ਨਾਲ ਲੈ ਜਾਏ। ਸਾਰਿਆਂ ਤੇ ਗੱਲਾਂ ਢੁਕਦੀਆਂ ਨਹੀਂ, ਫਿਰ ਜਿਹੜੀਆਂ ਜ਼ਿਆਦੀਆਂ ਪੜ੍ਹੀਆਂ ਲਿਖੀਆਂ, ਉਹ ਨਾਲ ਮੁੰਡਾ ਤੋਰ ਦਿੰਦੇ ਦੂਜਾ ਹੀ, ਜਿਹੜਾ ਪੜ੍ਹਿਆ ਨਹੀਂ ਹੁੰਦਾ, ਉਹਦੇ ਸਾਹਮਣੇ ਫਿਰ ਇੰਗਲਿਸ਼ ਬੋਲਦੀ। ਕਈ ਤੇ ਏਅਰਪੋਰਟ ਤੋਂ ਹੀ ਫੁਰ ਹੋ ਜਾਂਦੀਆਂ ਪਰਾਂ ਹੀ। ਉਹ ਫਿਰ ਉੱਥੋਂ ਹੀ ਪਾਪਾ ਜੀ ਨੂੰ ਫੋਨ ਕਰਦਾ ਵੀ ਪਾਪਾ ਜੀ, 15 ਲੱਖ ਐਵੇਂ ਗਿਆ, ਗੱਲ ਬਣੀ ਨਹੀਂ। ਕਦੋਂ ਸਾਨੂੰ ਸਮਝ ਆਏਗੀ, ਜੇ ਰੋਟੀ ਖਾਣੀ ਇੱਥੇ ਵੀ ਖਾਧੀ ਜਾ ਸਕਦੀ ਹੈ, ਇੱਥੇ ਵੀ ਕੰਮ ਕੀਤਾ ਜਾ ਸਕਦਾ ਹੈ। ਜਿਹਨੇ ਮਿਹਨਤ ਕਰਨੀ, 10 ਮੱਝਾਂ ਰੱਖ ਕੇ ਇੱਥੇ ਵੀ ਰੋਟੀ ਖਾ ਰਿਹਾ, ਤੇ ਜਿਹਨੇ ਨਹੀਂ ਖਾਣੀ, ਉਹ 50-50 ਕਿੱਲਿਆਂ ਵਾਲਾ ਵੀ ਕਰਜ਼ਾਈ ਹੈ। ਜਦੋਂ ਆਦਤਾਂ ਹੀ ਪੁੱਠੀਆਂ ਨੇ, ਜਦੋਂ ਮੇਰੇ ਫੈਸ਼ਨ ਹੀ ਤਗੜੇ ਤਗੜੇ ਨੇ ਵੀ ਮੈਂ ਨਸ਼ਿਆਂ ਤੋਂ ਬਿਨਾਂ ਤੁਰ ਹੀ ਨਹੀਂ ਸਕਦਾ। ਘੱਟ ਖਾ ਲਓ, ਸਧਾਰਨ ਖਾਓ, ਹੌਲਾ ਖਾ ਲਓ ਜ਼ਰੂਰ, ਚਾਦਰ ਵੇਖ ਕੇ ਪੈਰ ਪੱਟੋ ਆਪਣੇ। ਵਿਆਹਾਂ ਤੇ ਵੱਡੇ ਵੱਡੇ ਖਰਚੇ ਕਰ ਲੈਣੇ ਨੇ।